ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਘਰੇ ਲਾਇਆ ਬਰੋਟਾ। ਇਹ ਦੁਸਹਿਰੇ ਤੋਂ 10 ਦਿਨ ਪਹਿਲਾਂ ਲਾਉਂਦੇ ਹਾਂ। ਅੱਜ ਇਹਨੂੰ ਪਹਿਲਾਂ ਅਸੀਂ ਰੰਗਿਆ, ਗਾਰੇ ਦੇ ਨਾਲ ਬਣਾਈਆਂ ਟਿੱਕੀਆਂ ਚਿੜੀਆਂ ਅਤੇ ਫਿਰ ਇਹਨੂੰ ਅਸੀਂ ਰੰਗ ਕੀਤਾ। ਇਹ ਅੱਜ ਕੱਲ੍ਹ ਮੁੱਲ ਦੀਆਂ ਵੀ ਆਉਣ ਲੱਗ ਗਈਆਂ, ਪਰ ਇਹਨੂੰ ਕਈ ਲੋਕ ਘਰੇ ਹੀ ਬਣਾ ਲੈਂਦੇ ਹਾਂ। ਅਸੀਂ ਵੀ ਇਹ ਘਰੇ ਹੀ ਬਣਾਇਆ, ਜਿਹਦੇ ਵਿੱਚ ਚੰਦ, ਸੂਰਜ, ਤੋਤੇ, ਚਿੜੀਆਂ, ਟਿੱਕੀਆਂ ਸਾਰੀਆਂ ਚੀਜ਼ਾਂ ਬਣਦੀਆਂ ਨੇ। ਅਤੇ ਕਈ ਮੂੰਹ ਵੀ ਬਣਾਉਂਦੇ ਨੇ, ਪਰ ਅਸੀਂ ਬਰੋਟਾ ਲਾਉਂਦੇ ਹਾਂ। ਇਹਦੇ ਵਿੱਚ ਸਾਂਝੀ 'ਚ ਮੂੰਹ ਆ ਜਾਂਦਾ। ਫਿਰ ਅਸੀਂ ਬੀਜੇ ਜੌਂ। ਜੌਂਆਂ ਨੂੰ ਪਹਿਲਾਂ ਰਾਤ ਨੂੰ ਭਿਉਂ ਕੇ ਰੱਖਤਾ ਸੀਗਾ। ਕਹਿ ਦਿੰਦੇ ਨੇ ਵੀ ਜਿੰਨੀ ਇਹ ਜੌਂ ਜ਼ਿਆਦਾ ਉੱਗਦੇ ਨੇ, ਉਨੀ ਘਰ 'ਚ ਖੁਸ਼ਹਾਲੀ ਆਉਂਦੀ ਹੈ। ਅਤੇ ਅੱਕ ਦੇ ਪੱਤਿਆਂ ਨਾਲ ਢਕੇ ਜਾਂਦੇ ਆ, ਕਿਉਂਕਿ ਅੱਕ 'ਚ ਗਰਮੈਸ਼ ਹੁੰਦੀ ਹੈ, ਛੇਤੀ ਉੱਗ ਪੈਂਦੇ ਨੇ। ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਘਰੇ ਲਾਏ ਆ ਇਹ ਆਪਣੇ, ਅਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ। ਬਹੁਤ ਵਧੀਆ ਰੰਗ ਕੀਤੇ, ਮੇਰੀ ਬੇਟੀ ਨੇ ਵੀ ਇਹਦੇ ਵਿੱਚ ਇਹਨੂੰ ਰੰਗ ਕੀਤਾ। ਅਤੇ ਥੱਲੇ ਪੰਜ ਭਾਂਡੇ ਅਸੀਂ ਜੌਂਆਂ ਦੇ ਬੀਜੇ ਆ ਅਤੇ ਦੋ ਬਰੋਟੇ ਦੇ ਭਾਂਡੇ ਹੋ ਜਾਂਦੇ ਨੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ।